ਅਸੀਂ ਗੱਲ ਕਰ ਰਹੇ ਹਾਂ ਪੰਜਾਬ 'ਚ ਗੈਂਗਸਟਰਸ ਦੀ ਤੇ ਜੇਲ੍ਹਾਂ ਦੀ। ਇਮੀਡੀਏਟ ਇਸ਼ੂ ਇਹ ਆ ਕਿ ਗੈਂਗਸਟਰ ਲਾਰੈਂਸ ਬਿਸ਼ਨੋਈ ਦਾ ਇੰਟਰਵਿਊ ਚੌਦਾਂ ਮਾਰਚ ਦੋ ਹਜ਼ਾਰ ਤੇਈ ਨੂੰ ਪੰਜਾਬ 'ਚ ਹੋਇਆ ਜਾਂ ਪੰਜਾਬ ਤੋਂ ਬਾਹਰ ਹੋਇਆ। ਹੁਣ ਜੋ ਖਬਰ ਆਈ ਆ, ਹਾਈ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੇ ਇਹ ਮੰਨਿਆ ਵਾ ਕਿ ਇਹ ਜਿਹੜਾ ਇੰਟਰਵਿਊ ਸੀ ਇਹ ਖਰੜ ਦੇ ਵਿੱਚ ਹੋਇਆ, ਜਿਸ ਵੇਲੇ ਉਸ ਨੂੰ ਲਾਰੈਂਸ ਬਿਸ਼ਨੋਈ ਨੂੰ ਖਰੜ ਲਿਆਂਦਾ ਗਿਆ ਔਰ ਸ਼ਾਇਦ ਉਸ ਵੇਲੇ ਉਹ ਬਠਿੰਡਾ ਜੇਲ੍ਹ ਦੇ ਵਿੱਚ ਨਜ਼ਰਬੰਦ ਸੀ। ਇਸ ਮਸਲੇ ਤੇ ਗੱਲ ਕਰਨ ਵਾਸਤੇ ਸਾਡੇ ਨਾਲ ਨੇ ਪੰਜਾਬ ਦੇ ਸਾਬਕਾ DGP (Prisons) ਸ਼੍ਰੀ ਸ਼ਸ਼ੀ ਕਾਂਤ। ਸ਼ਸ਼ੀ ਕਾਂਤ ਜੀ, ਨਮਸਕਾਰ।
ਸਤਿ ਸ਼੍ਰੀ ਅਕਾਲ ਸਰ।
ਸ਼ਸ਼ੀ ਕਾਂਤ ਜੀ, ਸਮੇਂ-ਸਮੇਂ ਤੇ ਕੋਈ ਨਾ ਕੋਈ ਪੰਜਾਬ ਪੁਲਿਸ ਸੰਬੰਧੀ ਜਾਂ ਪੰਜਾਬ ਦੇ ਜੇਲ੍ਹਾਂ ਸੰਬੰਧੀ ਕੋਈ ਨਾ ਕੋਈ ਵਿਵਾਦ ਆਉਂਦਾ ਰਹਿੰਦਾ ਵਾ। ਕੀ ਕਹੋਗੇ ਤੁਸੀਂ, ਇਸ ਵੇਲੇ ਗੈਂਗਸਟਰਸ ਨੂੰ ਲੈ ਕੇ ਪੰਜਾਬ ਦੀ ਜੇਲ੍ਹਾਂ ਦੀ ਹਾਲਤ ਕੀ ਹੈ?
ਇੱਕ ਸ਼ਬਦ ਕਿਹਾ, ਇੱਕ ਦੋ ਵਰਡਸ ਕਿਹਾ, ਇੱਕ can of worms ਹੈਗਾ। ਜਿੰਨਾ ਤੁਸੀਂ ਇਹਨੂੰ ਖੋਲੋਗੇ, ਉਨੇ ਉਹਦੇ 'ਚ ਬਦਬੂ ਨਿਕਲੇਗੀ।
ਓਹੋ।
ਇਹ ਗੱਲ ਜਿਹੜੀ ਹੈਗੀ ਹੈ, ਜਿਸ ਸਮੇਂ ਤੁਹਾਨੂੰ ਬੇਨਤੀ ਕਰ ਰਿਹਾ ਸੀ, ਅੱਜ ਦੀ ਨਹੀਂ ਹੈਗੀ ਹੈ।
ਜੀ,
ਸਕਸੈਸਿਵ ਗਵਰਨਮੈਂਟਸ ਦੇ ਐਟੀਟਿਊਡ ਕਰਕੇ ਇਹ ਗੱਲ ਜਿਹੜੀ ਹੈਗੀ ਹੈ ਇੱਥੇ ਤੱਕ ਪੁੱਜੀ ਹੈਗੀ ਹੈ। ਕਿਸੇ ਸਰਕਾਰ ਨੇ ਕੋਈ ਕਰੈਕਟਿਵ ਸਟੈਪ ਨਹੀਂ ਲਿੱਤਾ।
ਹੂੰ ਹੂੰ
ਤੁਸੀਂ ਸ਼ੁਰੂ ਕਰੋ ਉੱਨੀ ਸੌ ਅੱਸੀ ਤੋਂ, ਜਦੋਂ ਮੱਖਣ ਸਿੰਘ ਦਾ ਮਰਡਰ ਹੋਇਆ ਸੀ, ਪੰਜਾਬ ਯੂਨੀਵਰਸਿਟੀ ਦੇ ਜਿਹੜੇ ਸਟੂਡੈਂਟ ਲੀਡਰ ਸਨ ਉਹਨਾਂ ਦਾ, ਉੱਥੋਂ ਲੈ ਕਰਕੇ ਤੁਸੀਂ ਅੱਜ ਦੀ ਤਰੀਕ 'ਚ ਆ ਜਾਓ।
ਹੂੰ ਜੀ,
ਗੈਂਗਸਟਰ ਗੈਂਗਸਟਰ ਜਿਹੜੇ ਹੈਗੇ ਨੇ, ਗੈਂਗ ਉਹ ਆਪਸ ਦੇ ਵਿੱਚ ਪਨਪ ਹੀ ਨਹੀਂ ਰਹੇ ਹੈਗੇ ਨੇ, ਬਟ ਇਹਨਾਂ ਦੇ they direct links with overseas, Canada and U S etcetera etcetera.
ਹੂੰ
ਅਬ ਸਰ, ਇਹ ਜਿਹੜਾ ਇੰਟਰਵਿਊ ਕਹਿੰਦੇ ਹੈਗੇ ਨੇ ਪਹਿਲੇ ਚੱਲ ਰਿਹਾ ਸੀ, ਬਠਿੰਡੇ ਤੋਂ ਹੋਇਆ, ਉਹਦੇ ਬਾਅਦ ਆਇਆ ਕੋਈ ਕਹਿੰਦਾ ਸੀ ਰੋਪੜ 'ਚ ਹੋਇਆ, ਕੋਈ ਕਹਿੰਦਾ ਸੀ ਦਿੱਲੀ ਦੇ ਵਿੱਚ ਤਿਹਾੜ ਤੋਂ ਹੋਇਆ। ਚਾਹੇ ਤਿਹਾੜ ਹੋਏ ਸਰ, ਚਾਹੇ ਰੋਪੜ ਹੋਏ, ਚਾਹੇ ਕੋਈ ਵੀ ਜੇਲ੍ਹ ਹੋਏ, they are all same can of worms, ਕਿਉਂਕਿ ਅੱਜ ਤੱਕ ਉੱਥੇ ਕਿਸੇ ਵੀ ਸੁਧਾਰ ਨਹੀਂ ਹੋਇਆ ਔਰ ਸੁਧਾਰ ਕਰਨ ਦੀ ਮੈਂ ਸਮਝਦਾ ਸ਼ਕਤੀ ਕਿਸੇ ਵੀ ਸਰਕਾਰ ਦੇ ਵਿੱਚ ਨਹੀਂ ਹੈਗੀ ਹੈ।
ਜੀ,
ਜਿੱਥੇ ਕਿ ਸੌ ਦੇ ਵਿੱਚੋਂ ਪਚਾਨਵੇਂ ਪਰਸੈਂਟ ਜਿਹੜਾ ਹੈਗਾ ਰੋਟ ਹੋ ਗਿਆ ਹੈਗਾ, ਤੁਸੀਂ ਕਿਹਨੂੰ ਚੇਂਜ ਕਰੋਗੇ?
ਹੂੰ ਹੂੰ
ਤਰੀਕਾ ਸਿਰਫ ਇਹੀ ਹੁੰਦਾ ਹੈਗਾ, ਤੁਸੀਂ ਰਿਸਪੌਂਸਿਬਿਲਿਟੀ ਫਿਕਸ ਕਰੋ, ਡੈਟਰੈਂਸ ਦਿਖਾਓ। ਪਰ ਕਿੰਨੇ ਬੰਦੇ ਨੇ ਤੁਸੀਂ ਤਿੰਨ ਸੌ ਗਿਆਰਾਂ ਲੱਖ ਭੇਜੋਗੇ?
ਹੂੰ
They will all go to the appropriate uh, judicial institutions and uh, come back. ਔਰ ਇੰਨੀ will power ਕਿ ਸਰਕਾਰ ਦੇ ਕੋਲ ਹੈ ਨਹੀਂ, ਕਿਉਂਕਿ ਜੇਲ੍ਹਾਂ ਦਾ ਸਟਾਫ ਜਿਹੜਾ ਹੈਗਾ, let me say it very clearly, ਉਹਨਾਂ ਦੇ ਡਾਇਰੈਕਟ ਲਿੰਕਸ ਪੋਲੀਟੀਸ਼ੀਅਨਸ ਦੇ ਨਾਲ ਵੀ ਹੁੰਦੇ ਹੈਗੇ ਨੇ।
ਹੂੰ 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 ਹੂੰ
ਮੈਂ ਤੁਹਾਨੂੰ ਸਿੱਧੀ ਇੱਕ ਗੱਲ ਦੱਸਣਾ ਚਾਹੁੰਦਾ, ਜਦੋਂ ਮੈਂ ਇੰਚਾਰਜ ਸੀ ਉਸ ਵੇਲੇ ਕੁਝ ਹਾਈ ਫਾਈ ਮੰਤਰੀਆਂ ਦਾ ਫੋਨ ਆਉਂਦਾ, ਸਾਡਾ ਬੰਦਾ ਆ ਰਿਹਾ ਹੈਗਾ, ਤੁਸੀਂ ਉਹਦੇ ਪੂਰਾ ਆਰਾਮ ਦੇਣਾ ਹੈਗਾ ਜਿਹੜਾ ਉਹਨੂੰ ਚਾਹੀਦਾ ਹੈਗਾ। ਔਰ ਜੇਲ੍ਹ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਚੀਜ਼ ਨਹੀਂ ਹੈਗੀ, and let your imagination totally go wild, ਜਿਹੜੀ ਕਿ ਉੱਥੇ ਨਹੀਂ ਹੁੰਦੀ ਹੈਗੀ ਹੈ।
ਇਹ ਤੁਸੀਂ ਦੋ ਹਜ਼ਾਰ ਗਿਆਰਾਂ ਬਾਰਾਂ ਦੀ ਗੱਲ ਕਰ ਰਹੇ ਜੇ, ਜਿਸ ਵੇਲੇ ਤੁਸੀਂ ਡੀਜੀਪੀ ਪ੍ਰਿਜ਼ਨ ਸੀਗੇ।
ਇੰਟਰਵਿਊਜ਼ ਹੋਏ ਸੀ।
ਹਾਂਜੀ ਸਰ, ਮੈਂ ਉਸ ਵੇਲੇ ਦੀ ਗੱਲ ਕਰ ਰਿਹਾ ਹੈਗਾ।
ਹੂੰ
ਓਵਰ ਸੈਚੂਰੇਸ਼ਨ ਪਹਿਲੇ ਵੀ ਸੀ, ਹੁਣ ਵੀ ਹੋਈ ਹੈਗੀ ਹੈ।
ਹੂੰ
ਮਰਡਰ ਜਿਹੜਾ ਹੋਇਆ ਸੀ ਇੱਥੇ, what was the name, Rocky ਜਿਹੜਾ ਸੀ, ਉਹਦੇ ਮਰਡਰ ਦੇ ਬਾਅਦ ਸ਼ੇਰਾ ਕੁੱਬਾ, ਚੰਦਰਪਾਨ ਵਗੈਰਾ ਸਾਰੇ ਗਰੁੱਪ ਜਿਹੜੇ ਹੈਗੇ ਨੇ ਆਪਸ ਵਿੱਚ ਭਿੜ ਗਏ ਸਨ। ਕਿ ਕਿਸੇ ਵੀ ਸਰਕਾਰ ਨੇ ਕੋਈ ਵੀ ਸੁਧਾਰ ਕਰਨ ਦੀ ਕੋਸ਼ਿਸ਼ ਕੀਤੀ ਔਰ ਜੇਲ੍ਹ ਜਿਹੜੇ ਹੈਗੇ ਨੇ ਉਹ ਇੱਕ ਸਪੌਟ ਬਣ ਗਏ ਹੈਗੇ ਨੇ ਜਿੱਥੋਂ ਕਿ ਗੈਂਗਸਟਰ ਜਿਹੜੇ ਹੈਗੇ ਨੇ ਪਨਪ ਕੇ, ਸਿੱਖ ਕੇ, ਤਕੜੇ ਹੋ ਕਰਕੇ, ਆਪਣੀ ਪਲੈਨਿੰਗ ਕਰਕੇ ਬਾਹਰ ਨਿਕਲਦੇ ਹੈਗੇ ਨੇ ਜਾਂ ਉੱਥੇ ਬਹਿ ਕੇ ਆਪਰੇਟ ਕਰਦੇ ਹੈਗੇ ਨੇ।
ਹੂੰ ਹੂੰ ਸ਼ਸ਼ੀ ਕਾਂਤ ਜੀ, ਇਸ ਰੀਸੈਂਟ ਇਨਸੀਡੈਂਟ ਦੇ ਵਿੱਚ ਪੰਜਾਬ ਸਰਕਾਰ ਨੇ ਬਿਲਕੁਲ ਕੈਟੇਗੋਰਿਕਲੀ ਕਿਹਾ ਕਿ ਇਹ ਇੰਟਰਵਿਊ ਜਿਹੜਾ ਮਾਰਚ ਦੋ ਹਜ਼ਾਰ ਤੇਈ ਚ ਹੋਇਆ, ਤੇਈ ਨੂੰ ਹੋਇਆ ਸੀ ਲਾਰੈਂਸ ਬਿਸ਼ਨੋਈ ਦਾ, ਇਹ ਪੰਜਾਬ ਦੀ ਕਿਸੇ ਜੇਲ੍ਹ 'ਚ ਨਹੀਂ ਹੋਇਆ। ਉਸ ਤੋਂ ਬਾਅਦ ਡੀਜੀਪੀ ਨੇ ਪ੍ਰੈਸ ਕਾਨਫਰੰਸ ਕੀਤੀ ਔਰ ਉਹਨਾਂ ਕਿਹਾ ਜੀ ਇਹ ਉੱਥੇ ਹੋ ਹੀ ਨਹੀਂ ਸਕਦਾ ਕਿਉਂਕਿ ਉੱਥੇ ਹਾਈ ਸਿਕਿਉਰਿਟੀ ਜੇਲ੍ਹ ਹੈ, ਉੱਥੇ ਜੈਮਰ ਲੱਗੇ ਹੋਏ ਆ। ਔਰ ਹੁਣ ਨਿਕਲ ਕੇ ਆ ਰਹੀ ਹੈ ਗੱਲ ਕਿ ਇਹ ਖਰੜ ਦੇ ਵਿੱਚ ਇਹ ਇੰਟਰਵਿਊ ਹੋਇਆ ਸੀ, ਜਿਸ ਵੇਲੇ ਉਹਨੂੰ ਸ਼ਾਇਦ ਰਿਮਾਂਡ ਵਾਸਤੇ ਜਾਂ ਪੁੱਛਗਿੱਛ ਵਾਸਤੇ ਬਠਿੰਡੇ ਤੋਂ ਖਰੜ ਲਿਆਂਦਾ ਗਿਆ। ਸੋ ਇਹਦੀ ਫਿਰ ਜ਼ਿੰਮੇਵਾਰੀ ਕਿਹਨੂੰ ਲੈਣੀ ਚਾਹੀਦੀ ਹੈ ਜੇ ਹੁਣ ਇਹ ਗੱਲ ਨਿਕਲ ਕੇ ਆ ਗਈ ਆ ਹਾਈ ਕੋਰਟ ਦੇ ਵਿੱਚ, ਪੰਜਾਬ ਸਰਕਾਰ ਇੱਕ ਡੀਜੀਪੀ ਨੇ ਕਿਹਾ ਤਾਂ ਕਿ ਵਾਕਈ ਪਹਿਲਾ ਇੰਟਰਵਿਊ ਪੰਜਾਬ ਦੀ ਜੇਲ੍ਹ 'ਚ ਹੋਇਆ?
ਤੇ ਇਹਦੇ ਰਿਸਪੌਂਸਿਬਿਲਟੀ ਤੇ ਮੈਂ ਸਮਝਦਾ ਹੈਗਾ, ਕੋਈ ਵੀ ਤੁਸੀਂ ਸੁਧਾਰ ਦੀ ਗੱਲ ਕਰੋ ਉੱਥੋਂ ਨਹੀਂ ਸ਼ੁਰੂ ਹੋ ਸਕਦੀ ਹੈਗੀ ਹੈ।
ਹੂੰ ਹੂੰ
Why the Punjab government has not taken any action? ਜੇ ਖਰੜ ਚ ਹੋਇਆ ਸੀ ਜਾਂ ਬਠਿੰਡੇ ਤੋਂ ਉੱਥੇ ਲਿਆਏ ਸੀ, ਰਾਹ ਦੇ ਵਿੱਚ ਕਹਾਣੀ ਬਣੀ ਕੁਝ ਕਿ ਉੱਥੇ ਇੰਟਰਵਿਊ ਕਰਨਾ ਹੈਗਾ, ਤਿਆਰੀ ਹੋਈ ਹੋਣੀ ਹੈਗੀ, ਫੋਨ ਗਿਆ ਹੋਣਾ ਹੈਗਾ ਕਿ ਅਸੀਂ ਉੱਥੋਂ ਖਰੜ ਤੋਂ ਇੰਟਰਵਿਊ ਦੇਣਾ ਹੈਗਾ, ਤਿਆਰੀ ਪੂਰੀ ਰੱਖਣਾ ਵਗੈਰਾ ਵਗੈਰਾ।
ਹੂੰ ਹੂੰ
ਸਾਰੇ ਸੁੱਤੇ ਪਏ ਸਨ। ਇੱਕ ਵੀ ਬੰਦੇ ਦੀ ਰਿਸਪੌਂਸਿਬਿਲਟੀ ਉਹਦੇ ਅਜੇ ਤੱਕ ਲਾਈ ਗਈ ਹੈਗੀ ਹੈ? No. And I personally feel ਕਿ ਰਿਸਪੌਂਸਿਬਿਲਟੀ ਜਿਹੜੀ ਹੁੰਦੀ ਹੈ, ultimately the responsibility of the government of the day.
Right. ਜਿਸ ਵੇਲੇ ਤੁਸੀਂ ਡੀਜੀਪੀ ਪ੍ਰਿਜ਼ਨ ਸੀਗੇ ਉਦੋਂ ਕੋਈ ਕੋਈ ਸੁਧਾਰ ਤੁਸੀਂ ਸੁਜੈਸਟ ਕੀਤੇ ਜਿਹੜੇ ਸੁਧਾਰ ਉਸ ਵੇਲੇ ਦੀ ਸਰਕਾਰ ਨੇ ਤੁਹਾਡੀ ਗੱਲ ਨਹੀਂ ਮੰਨੀ ਔਰ ਨਹੀਂ ਕੀਤੇ?
ਸਰ, ਪ੍ਰੋਬਬਲੀ ਮੈਂ ਥੋੜਾ ਲੱਕੀ ਸੀ।
ਹੂੰ
ਜਦੋਂ ਮੈਂ ਉੱਥੇ ਸੀ ਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸਾਡੀ ਬੇਨਤੀ ਤੇ ਇੱਕ ਤਿੰਨ ਸਿਟਿੰਗ ਜੱਜ ਸਾਹਿਬਾਨ ਦੇ ਹਾਈ ਕੋਰਟ ਦੇ ਜੱਜਸ ਦੀ ਇੱਕ ਕਮੇਟੀ ਬਣਾਈ ਸੀ।
ਹੂੰ ਹੂੰ
ਅਸੀਂ ਜਿਹੜਾ ਵੀ ਸੁਧਾਰ ਕਰ ਰਹੇ ਸੀ, ਚਾਹੇ ਉੱਥੇ ਇੱਕ ਡਰੱਗਸ ਨੂੰ ਰੋਕਣ ਦਾ ਕਰ ਰਹੇ ਹੈਗੇ ਨੇ ਜਾਂ ਫਿਰ ਉਹਨਾਂ ਦਾ ਮੋਰਾਲ ਅਪ ਕਰਨ ਦੀ ਕੋਸ਼ਿਸ਼ ਕਰ ਰਹੇ, ਉਹਦੇ ਸਾਰੀ ਰਿਪੋਰਟ ਅਸੀਂ ਜਿਹੜੀ ਹੈਗੀ ਇਸ ਮਾਨਯੋਗ ਕਮੇਟੀ ਜਿਹੜੀ ਹਾਈ ਕੋਰਟ ਸੀ ਉਹਨਾਂ ਨੂੰ ਦਿੰਦੇ ਸਨ। ਤੇ ਮੈਂ ਸਮਝਦਾ ਹੈਗਾ ਕਿ ਉਹ ਸੁਧਾਰ ਤਾਂ ਹੋਣਾ ਜ਼ਰੂਰ ਸ਼ੁਰੂ ਹੋਇਆ ਸੀ, ਉਹ ਬਾਅਦ ਦੇ ਵਿੱਚ ਉਹ ਕਮੇਟੀ ਪਤਾ ਨਹੀਂ ਕਿਸ ਤਰ੍ਹਾਂ ਨਹੀਂ ਰਹੀ।
ਹੂੰ ਹੂੰ ਹੂੰ
ਜਿਹੜੇ ਵੀ ਅਟੈਂਪਟਸ ਅਸੀਂ ਸ਼ੁਰੂ ਕੀਤੇ ਸਨ ਉਹ ਵੀ ਜਿਹੜੇ ਹੈਗੇ ਨੇ ਉਹਦੇ ਬਾਅਦ on one pretext or the other ਸਾਰੇ ਬੰਦ ਹੋ ਗਏ।
ਹੂੰ ਹੂੰ ਸ਼ਸ਼ੀਕਾਂਤ ਜੀ, ਹੁਣ ਇਸ ਵੇਲੇ ਬਹੁਤ ਸਾਰੇ ਗੈਂਗਸਟਰਸ ਪੰਜਾਬ ਦੀਆਂ ਜੇਲ੍ਹਾਂ 'ਚ ਨੇ, ਬਹੁਤ ਸਾਰੇ ਡਰੱਗ ਸਮਗਲਰਸ ਪੰਜਾਬ ਦੀਆਂ ਜੇਲ੍ਹਾਂ 'ਚ ਨੇ। ਸੋ ਤੁਹਾਨੂੰ ਕੀ ਲੱਗਦਾ ਵਾ ਕਿ ਕੀ ਕਰਨ ਦੀ ਲੋੜ ਆ ਜੇਲ੍ਹਸ ਦੇ ਵਿੱਚ, ਕਿਸ ਤਰ੍ਹਾਂ ਦੇ ਕਦਮ ਚੁੱਕਣ ਦੀ ਲੋੜ ਆ?
ਸਰ, ਇਹ ਸਾਰੇ ਬੰਦੇ, ਤੁਸੀਂ ਕਿਹਾ ਕਾਫੀ ਸਾਰੇ ਡਰੱਗ ਸਮਗਲਰਸ ਐਂਡ ਗੈਂਗਸਟਰ ਜਿਹੜੇ ਹੈਗੇ ਨੇ, ਜੇਲ੍ਹਾਂ 'ਚ ਬੰਦ ਹੈਗੇ ਨੇ।
ਹਾਂ,
ਮੈਨੂੰ ਨਹੀਂ ਪਤਾ ਜੇਲ੍ਹਾਂ 'ਚ ਬੰਦ ਹੈਗੇ ਨੇ ਜਾਂ ਜੇਲ੍ਹਾਂ ਦੇ ਵਿੱਚ ਖੁੱਲੇ ਘੁੰਮ ਰਹੇ ਹੈਗੇ ਨੇ, ਕਿਉਂਕਿ ਗੈਂਗਸਟਰ ਜਿਹੜੇ ਹੈਗੇ ਨੇ, ਉਹ ਉਹਨਾਂ ਦੀ ਹਾਲਾਤ ਉਹੀ ਹੈਗੇ ਨੇ, ਡਰੱਗਸ ਜਿਹੜੀ ਹੈਗੀ ਨੇ ਉਹ ਵੀ ਹਾਲਾਤ ਹੈਗੇ ਨੇ, ਕੋਈ ਸੁਧਾਰ ਤੱਕ ਇਸ ਪਾਸੇ ਹੋਇਆ ਨਹੀਂ।
ਓਕੇ, ਹੂੰ
ਤੇ ਇਹ ਕਹਿਣਾ ਮੇਰੇ ਖਿਆਲ 'ਚ ਕਿ ਜੇਲ੍ਹਾਂ 'ਚ ਬੰਦ ਹੈਗੇ ਨੇ, ਮੈਂ ਸਮਝਦਾ ਬਿਲਕੁਲ ਗਲਤ ਹੈਗਾ।
ਓਕੇ।
ਅਸੀਂ ਇਹ ਕਹਾਂਗਾ ਕਿ ਜੇਲ੍ਹਾਂ ਤੇ ਬਾਹਰ ਘੁੰਮ ਰਹੇ ਹੈਗੇ ਨੇ।
ਸੋ ਸੋ ਕੀ ਕਰਨ ਦੀ ਲੋੜ ਹੈ ਵੀ ਉਹਨਾਂ ਤੇ ਕਾਬੂ ਰੱਖਿਆ ਜਾਵੇ, ਉਹਨਾਂ ਦੀ ਨਕੇਲ ਕੱਸੀ ਜਾਵੇ, ਉਹ ਇਸ ਤਰ੍ਹਾਂ ਦੇ ਟੈਲੀਫੋਨ ਦੇ ਇੰਟਰਵਿਊ ਨਾ ਕਰਨ ਔਰ ਲੋਕਾਂ ਨੂੰ ਧਮਕੀਆਂ ਉੱਥੋਂ ਨਾ ਅਰੇਂਜ ਕਰਨ?
ਤੇ ਜਿਸ ਤਰ੍ਹਾਂ ਬੇਨਤੀ ਕੀਤੀ, ਡੈਟਰੈਂਸ ਚਾਹੀਦਾ ਹੈਗਾ। ਜਿੱਥੇ ਕੋਈ ਵੀ ਘਟਨਾ ਵਾਪਰਦੀ ਹੈਗੀ ਹੈ, ਉਹ ਸਟ੍ਰਿਕਟ ਐਕਸ਼ਨ ਜਦੋਂ ਤੱਕ ਨਹੀਂ ਹੁੰਦਾ ਹੈਗਾ, ਵੈਦਰ ਤਿੰਨ ਸੌ ਗਿਆਰਾਂ ਔਰ ਜਿਹੜਾ ਵੀ ਹੈਗਾ, ਬੰਦੇ ਨੂੰ ਜਿਹੜਾ ਆਇਡੈਂਟੀਫਾਈ ਕਰਕੇ ਜਦੋਂ ਤੱਕ ਉਹਨੂੰ ਪੂਰੀ ਸਜ਼ਾ ਨਹੀਂ ਮਿਲੇਗੀ, ਉਹ ਵੀ ਐਗਜ਼ੈਂਪਲਰੀ ਸਜ਼ਾ, ਇਹ ਨਹੀਂ ਕਿ ਜਿਹੜਾ ਹੈਗਾ it remains like that.
ਹੂੰ
ਔਰ ਉਹਦੇ ਬਾਅਦ ਤੋਂ ਲੈ ਕੇ ਅੱਜ ਤੱਕ ਜੇਲ੍ਹਾਂ ਦਾ ਜਿਹੜਾ ਸਟਾਫ ਹੈਗਾ, ਉਹਨਾਂ ਦੇ ਵਿੱਚ ਕੋਈ ਰੋਟੇਸ਼ਨ ਹੋਇਆ ਹੈਗਾ?
ਹੂੰ ਹੂੰ
ਅਸੀਂ ਇਹ ਪ੍ਰਪੋਜ਼ਲ ਕੀਤਾ ਸੀ ਕਿ ਜਿਹੜਾ ਬੰਦਾ ਕਿਸੇ ਜੇਲ੍ਹ 'ਚ ਭਰਤੀ ਹੋਇਆ, ਪਹਿਲੇ ਹੁੰਦਾ ਸੀ, ਉੱਥੇ ਹੀ ਭਰਤੀ ਹੁੰਦਾ ਸੀ, ਉੱਥੇ ਰਿਟਾਇਰ ਹੁੰਦਾ ਸੀ, ਨੈਚੁਰਲੀ ਉਹਦੇ ਲਿੰਕਸ ਬਣੀ ਜਾਣੇ ਹੈਗੇ ਨੇ।
ਜੀ।
We try to change, transfer ਕਰਨ ਦੀ ਕੋਸ਼ਿਸ਼ ਕੀਤੀ ਤੇ ਕਾਫੀ ਰਿਸ਼ ਰੋਜ਼ ਰਿਸ਼ਫਲਿੰਗ ਜਿਹੜੀ ਹੋਈ ਸੀ, ਉਹ ਵੀ ਸਫਲ ਨਹੀਂ ਹੋ ਸਕੀ। ਹਾਲਾਂਕਿ ਇਹਦੇ ਬਾਰੇ ਰਿਪੋਰਟ ਜਿਹੜੀ ਹੈਗੀ ਹੈ, ਅਸੀਂ ਮਾਨਯੋਗ ਕਮੇਟੀ ਨੂੰ ਵੀ ਦੇ ਦਿੱਤੀ ਸੀ। I'm sure everybody is aware of it, whosoever was in the government at that point of time.
So rotation is one answer ਤੁਹਾਡੇ ਹਿਸਾਬ ਨਾਲ, rotation of employees.
Rotation is one answer, sir. Rotation is one answer. Second is vigilance. ਕਿਉਂਕਿ ਜੇਲ੍ਹ ਦੇ ਵਿੱਚ ਸਪੋਜ਼ਿੰਗਲੀ ਸੌ ਬੰਦੇ ਲੱਗੇ ਹੈਗੇ ਨੇ ਪੂਰੀ ਪੰਜਾਬ ਦੀ ਜੇਲ੍ਹਾਂ 'ਚ, ਤੁਸੀਂ ਸੌ ਦੇ ਵਿੱਚੋਂ ਸੌ ਨੂੰ ਜਾਂ ਅਠਾਨਵੇਂ ਜਾਂ ਨੱਬੇ ਨੂੰ ਤੁਸੀਂ ਬਰਖਾਸਤ ਨਹੀਂ ਕਰ ਸਕਦੇ ਹੈਗੇ ਹੋ।
ਹੂੰ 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 ਹੂੰ
So what is the necessity is deterrent ਔਰ ਇੱਕ ਇਸ ਤਰ੍ਹਾਂ ਦਾ ਪਨਿਸ਼ਮੈਂਟ ਦੇਣਾ ਜਿਹੜੇ ਗੁਨਾਹਗਾਰ ਹੈਗੇ ਨੇ ਕਿ ਬਾਕੀ ਜਿਹੜੇ ਹੈਗੇ ਨੇ ਉਹਨੂੰ ਦੇਖ ਕੇ ਹੰਭ ਜਾਣ ਕਿ ਹਾਂ, ਜੇ ਅਸੀਂ ਕੀਤਾ ਤਾਂ ਸਾਡੇ ਉੱਤੇ ਵੀ ਇਸ ਤਰ੍ਹਾਂ ਦੀ ਗੱਲ ਹੋ ਸਕਦੀ ਹੈ।
ਸ਼ਸ਼ੀਕਾਂਤ ਜੀ, ਲਾਸਟ ਮੇਰਾ ਸਵਾਲ ਹੈ, ਕਿਉਂਕਿ ਤੁਸੀਂ ਪ੍ਰਿਜ਼ਨਸ ਦੇ ਮੁਖੀ ਰਹੇ ਜੇ ਪੰਜਾਬ ਦੇ ਵਿੱਚ, ਕੀ ਲੱਗਦਾ ਵਾ ਵੀ ਉੱਥੇ ਜੇ ਜੇਲ੍ਹ ਅਧਿਕਾਰੀ ਨਹੀਂ ਚਾਹੁੰਦੇ, ਜੇਲ੍ਹ ਸੁਪਰਡੈਂਟ ਨਹੀਂ ਚਾਹੁੰਦਾ, ਤੇ ਉੱਥੇ ਟੈਲੀਫੋਨ ਅੰਦਰ, ਮੋਬਾਈਲ ਅੰਦਰ ਜਾ ਸਕਦੇ ਆ, ਉੱਥੇ ਇੰਟਰਵਿਊ ਅਰੇਂਜ ਹੋ ਸਕਦੇ ਆ, ਅੰਦਰ ਸਮੱਗਰੀ, ਗਲਤ ਸਮੱਗਰੀ ਅੰਦਰ ਜਾ ਸਕਦੀ ਆ ਉਹਨਾਂ ਦੀ ਮਿਲੀ ਭੁਗਤ ਤੋਂ ਬਿਨਾਂ? ਤੁਹਾਡੀ ਕੀ ਜਾਣਕਾਰੀ ਹੈ?
ਇਹ ਤੇ ਥੋਰੋਫੇਅਰ ਹੈਗਾ, ਜਿਸ ਤਰ੍ਹਾਂ ਮਾਲ ਰੋਡ ਹੁੰਦੀ ਹੈ ਨਾ, ਉਸ ਤਰ੍ਹਾਂ ਦੀ ਮਾਲ ਰੋਡ ਹੈਗੀ ਹੈ ਜੇਲ੍ਹ ਦੀ, ਜਿਹੜੀ ਡਿਉਢੀ ਕਹਿੰਦੇ ਹੈਗੇ ਨੇ, ਉਹ ਮਾਲ ਰੋਡ ਬਣੀ ਹੋਈ ਹੈ ਜਿੰਨੇ ਜੇਲ੍ਹ ਸਮਾਨ ਅੰਦਰ ਲੈ ਜਾਣਾ ਹੈਗਾ।
ਹਾਂ ਹਾਂ ਓਕੇ।
ਕਾਗਜ਼ ਕਾਗਜ਼ਾਤ ਦੇ ਉੱਤੇ ਕੁਝ ਵੀ ਕਰ ਲਿਓ, but ultimately turns out that's just the blood main road of the city.
ਹੂੰ ਹੂੰ ਬਹੁਤ ਮਿਹਰਬਾਨੀ ਸ਼ਸ਼ੀਕਾਂਤ ਜੀ।
Thank you, sir. God bless, sir.